ਨਾਥ ਜੈ ਹੋ ਸ਼੍ਰੀ।
ਜੈ ਸ਼ੰਕਰੀ ਭਗਤ ਜੀ, ਮੱਥਾ ਟੇਕ ਕੇ ਜਾਂਦੇ ਚਲੋ। ਚਲੋ ਚਲੋ ਭਗਤ ਜੀ, ਜੈ ਸ਼ੰਕਰ ਕੀ, ਮੱਥਾ ਟੇਕ ਕੇ ਜਾਂਦੇ ਚਲੋ।
ਸਕੂਟਰੀ ਆਪਾਂ ਚੱਲੇ ਆ ਚੱਲ। ਗੌਤਮ ਨੇ ਸਕੂਟਰੀ ਇੱਕ ਰਾਤ ਦੀ ਇੱਕ ਰੱਖ ਲਈ ਆ। ਪਰ ਦਾ ਜਿਹੜਾ ਸਰੋਵਰ ਆ, ਇਹਦੇ ਹੀ ਸੇਵਾ ਚੱਲਦੀ ਪਈ ਆ। ਅੱਗੇ ਨੇ। ਸੋ ਦੇਖੋ ਕਿੰਨਾ ਖੂਬਸੂਰਤ ਤੇ ਕਿੰਨਾ ਵਧੀਆ ਸਜਾਇਆ ਹੈ ਸ਼੍ਰੀ achleshwar dham। ਮੈਂ ਇਸ ਟਾਈਮ ਰਾਤ ਦੇ ਵੱਜ ਗਿਆ 10 ਤੇ ਗੌਤਮ ਕਹਿੰਦਾ achleshwar dham ਜਾਣਾ। ਹੁਣ ਮੈਂ ਗੌਤਮ ਨਾਲ ਚੱਲਿਆ achleshwar dham। ਤੁਸੀਂ ਉਹ ਚੀਜ਼ ਦੱਸ ਦਈਏ, ਇਹਨੇ ਨਾ ਆਪਣਾ YouTube channel ਨਵਾਂ ਕ੍ਰੀਏਟ ਕੀਤਾ, ਬੋਲੋ।
@RitikTechnician ਬਾਈ।
ਹਾਂ ਯਾਰ, ਇਹਨੂੰ ਨਾ ਹੁਣ ਫੋਲੋ ਕਰੋ, ਤੁਹਾਨੂੰ ਵਧੀਆ ਵਧੀਆ ਵੀਡੀਓ ਪਾਏਗਾ ਤੇ ਏਸੀ ਦੇ ਰਿਕਾਰਡਿੰਗ ਕੋਈ ਵੀ ਏਸੀ, ਫਰਿੱਜ ਜਾਂ ਕੋਈ ਵੀ ਇਲੈਕਟ੍ਰੋਨਿਕ ਕੰਮ ਕਰਨਾ ਨਾ, ਪੱਖਾ ਪੁੱਖਾ ਸਾਰਾ ਸਹੀ ਕਰ ਦਿੰਦਾ, ਠੀਕ ਹੈ।
ਚਲੋ ਜੀ, ਮਿਲਦੇ ਹੁਣ ਆਪਾਂ।
ਨੰਬਰ ਬੋਲ ਲਓ।
6284971009।
ਨਹੀਂ ਗੌਤਮ ਆ ਗਿਆ, ਗੌਤਮ ਆ ਗਿਆ।
ਹਾਂ, ਨੰਬਰ। ਕਾਲੀ ਚਲਾਏਗਾ, ਉਹ ਚਲਾਏਗਾ।
ਹੁਣ ਮੈਂ ਜਾ ਕੇ ਪੈਂਟ ਪਾਵਾਂ, ਮੈਂ ਨਿੱਕਰ ਪਾਈ ਯਾਰ।
ਤੇ ਤੁਹਾਨੂੰ ਵੀ ਸਾਰਿਆਂ ਨੂੰ ਅਚਲ ਜਾਣਾ ਚਾਹੀਦਾ ਵਾ ਸਾਡੇ ਸ਼ਾਂ।
ਬੋਲ ਸ਼ੰਕਰ ਭਗਵਾਨ ਕੀ ਚੱਲੇ ਆ ਚੱਲ।
ਜੈ
ਗੌਤਮ ਨੇ ਸਕੂਟਰੀ ਇੱਕ ਰਾਤ ਦੀ ਇੱਕ ਰੱਖ ਲਈ ਆ।
ਜੈ ਬੋਲੇ ਸ਼ੰਕਰ ਕੀ।
ਬੋਲ ਸ਼ੰਕਰ ਭਗਵਾਨ। ਲੋ ਜੀ, ਆਪਾਂ ਜਾ ਰਹੇ ਹਾਂ ਹੁਣ ਅਚਲ ਸਾਹਿਬ। ਰਾਤ ਦੇ 10:30 ਵੱਜ ਚੁੱਕੇ ਆ। ਨਿਰਵਾਣਾ ਹੋਟਲ ਨੂੰ ਕ੍ਰੋਸ ਕਰਦੇ ਹੋਏ ਬਾਈਪਾਸ ਨੂੰ ਪਹੁੰਚ ਚੁੱਕੇ ਆ। ਜਲੰਧਰ 171 ਕਿਲੋਮੀਟਰ ਆ ਤੇ ਬਿਆਸ 35 ਕਿਲੋਮੀਟਰ ਆ।
ਪਰ ਸਾਡਾ ਸਭ ਤੋਂ ਪੁਰਾਣਾ ਰੈਸਟੋਰੈਂਟ ਵੀ ਹੈਗਾ ਇੱਥੇ, ਵੰਡਰ ਹੋਟਲ।
ਹਾਂ, ਵੰਡਰ ਹੋਟਲ ਬਹੁਤ ਸਾਲ ਪੁਰਾਣਾ। ਲੋ ਜੀ, ਪਹੁੰਚ ਚੁੱਕੇ ਆ ਅਚਲ ਸਾਹਿਬ। ਦੇਖੋ ਕਿੰਨਾ ਖੂਬਸੂਰਤ ਸਜਾਇਆ ਹੈ achleshwar dham। ਬੋਲ ਸ਼ੰਕਰ ਭਗਵਾਨ ਕੀ ਜੈ। ਦੇਖੋ ਸਕੂਟਰੀਆਂ ਕਿੰਨੀਆਂ ਲੱਗੀਆਂ ਹੋਈਆਂ ਪਾਰਕਿੰਗ 'ਚ, ਸਾਰੇ ਭੋਲੇਨਾਥ ਦੇ ਭਗਤ ਦਰਸ਼ਨ ਕਰਨ ਆਏ ਨੇ। ਸੋ ਗੌਤਮ ਜੀ ਵੀ ਆਪਣੀ ਗੱਡੀ ਜਿਹੜੀ ਹੈ ਲਾ ਰਿਹਾ, ਦੇਖੋ ਉੱਪਰ ਜਿਹਾ। ਲੋ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ achleshwar dham ਤੇ ਹੁਣ ਇੱਥੇ ਦਰਸ਼ਨ ਕਰਦੇ ਹਾਂ। ਪਰ ਰਾਤ ਦੇ 10:30 ਹੋ ਚੁੱਕੇ ਆ ਤੇ ਬਹੁਤ ਜ਼ਿਆਦਾ ਸੰਗਤ, ਭੋਲੇਨਾਥ ਦੇ ਭਗਤ ਸਾਰੇ ਇੱਥੇ ਦਰਸ਼ਨ ਕਰਨ ਆਏ ਹੋਏ ਨੇ। ਹੁਣ ਚੱਲਦੇ ਆ, ਆਪਣੇ ਸ਼ੂਜ਼ ਜਿਹੜੇ ਆ ਜਮ੍ਹਾਂ ਕਰਾਉਂਦੇ ਆ ਤੇ ਫਿਰ ਦਰਸ਼ਨ ਕਰਨ ਕਰਾਉਂਦੇ ਆ। ਦੇਖੋ ਕਿੰਨਾ ਸ਼ਾਨਦਾਰ ਆ। ਚਲੋ ਚਲੋ, ਇੱਥੋਂ ਦਾ ਜੋੜਾ ਘਰ ਆ, ਦੇਖੋ ਸੇਵਾ ਕਰ ਰਹੇ ਨੇ ਭਗਤ। ਸਲੋ ਜੀ, ਜੋੜੇ ਜਮ੍ਹਾਂ ਕਰਾਤੇ ਆ। ਹੁਣ ਆਪਾਂ ਭੋਲੇਨਾਥ ਦੇ, ਸ਼ਿਵ ਜੀ ਦੇ, ਭਗਵਾਨ ਜੀ ਦੇ ਦਰਸ਼ਨ ਕਰਨ ਜਾ ਰਹੇ ਆ। ਕਿਆ ਹੈ ਯਾਰ, ਬਾਕੀ ਪੁਲਿਸ ਦਾ ਵੀ ਪੂਰਾ ਇੰਤਜ਼ਾਮ ਕੀਤਾ ਹੈ।
ਜੈ ਭੋਲੇਨਾਥ। achleshwar dham 'ਚ ਤੁਹਾਡਾ ਸਵਾਗਤ ਆ। ਸਲੋ ਜੀ, ਦੇਖੋ ਆਏ ਸਾਵਨ ਦੇ ਪਹਿਲੇ ਸੋਮਵਾਰ ਨੂੰ ਭੋਲੇਨਾਥ ਬਾਬਾ ਬਾਂਕੇ ਬਿਹਾਰੀ ਕੇ ਨਾਮ ਆ ਸ਼੍ਰੀ ਰਸਦਾਸ ਜੀ ਮਹਾਰਾਜ ਭੋਲੇਨਾਥ ਦੇ ਗੁਣਗਾਨ ਕਰਨਗੇ ਤੇ ਸਾਰੀ ਸੰਗਤਾਂ ਦੇ ਨਾਲ ਉਚਾਰਨ ਕਰਨਗੇ। ਸੋ ਗੌਤਮ ਜੀ ਰੈਡੀ ਨੇ, ਸੋ ਅਭੀ ਵੀ ਰੈਡੀ ਹੈ। ਸੋ ਜੈ ਭੋਲੇਨਾਥ। ਬੋਲ ਸ਼ੰਕਰ ਭਗਵਾਨ ਕੀ ਓ ਬੰਮ ਬੰਮ ਬੋਲੇ ਹੋਈ ਉੱਪਰ।
ਜੈ।
ਸੋ ਸੰਗਤ ਅੱਜ ਘੱਟ ਹੀ ਆ, ਦਰਸ਼ਨ ਵਧੀਆ ਹੋ ਜਾਣਗੇ ਸਾਡੇ। ਜੀ ਇਹ ਸਵਾਮੀ ਨਾਰਾਇਣ ਜੀ ਨੇ, ਜੈ ਹੋ। ਸੋ ਆਹ ਦੇਖੋ ਮੇਨ ਜਿੱਥੇ achleshwar dham ਦੇ ਹੁਣ ਦਰਸ਼ਨ ਕਰਾਉਂਦੇ ਆ ਤੁਹਾਨੂੰ।
ਰੁਮਾਲ ਬੰਨ੍ਹਦੇ ਹੋਏ ਕਹਿੰਦੇ ਆਪਾਂ ਇਦਾਂ ਨਹੀਂ ਜਾਣਾ ਅੰਦਰ, ਰੁਮਾਲ ਬੰਨ੍ਹ ਕੇ ਜਾਣਗੇ ਅੰਦਰ।
ਰਿਸਪੈਕਟ ਹੁੰਦੀ ਯਾਰ, ਕੋਈ ਵੀ ਧਰਮ ਹੋਏ। ਜੈ ਭੋਲੇਨਾਥ।
ਆਓ ਭਗਤ ਜੀ, ਜੈ ਸ਼ੰਕਰ ਜੀ। ਜੈ ਸ਼ੰਕਰ ਜੀ ਭਗਤ ਜੀ, ਮੱਥਾ ਟੇਕ ਕੇ ਜਾਂਦੇ ਰਹੋ। ਆਓ ਭਗਤ ਜੀ,
ਚਲੋ ਫੜ ਯਾਰ, ਮੱਥਾ ਟੇਕਣਾ।
ਮੱਥਾ ਟੇਕ ਕੇ ਚੱਲਦੇ ਰਹੋ ਭਗਤ ਜੀ, ਜੈ ਸ਼ੰਕਰ ਕੀ।
ਇੱਧਰ ਆ ਜਾ।
ਚੱਲ ਚਲੋ ਭਗਤ ਜੀ, ਜੈ ਸ਼ੰਕਰ ਕੀ, ਮੱਥਾ ਟੇਕ ਕੇ ਚੱਲਦੇ ਰਹੋ।
ਲੋ ਜੀ, ਦਰਸ਼ਨ ਕਰ ਰਹੇ ਆਪਾਂ ਭੋਲੇਨਾਥ ਦੇ। ਜੈ ਹੋ। ਕਰੋ ਦਰਸ਼ਨ ਰਾਧਾ ਕ੍ਰਿਸ਼ਨ ਜੀ ਦੇ ਤੇ ਮਹਾਰਾਜ ਜੀ ਦੇ ਦਰਸ਼ਨ ਕਰੋ। ਜੈ ਸ਼ਨੀਦੇਵ। ਲੋ ਜੀ, ਸ਼ਨੀਦੇਵ ਮਹਾਰਾਜ ਜੀ ਦੇ ਦਰਸ਼ਨ ਕਰੋ। ਸਜਾਵਟ ਦੇਖੋ ਕਿੰਨੀ ਹੋਈ ਪਈ ਆ। ਸ਼੍ਰੀ achleshwar dham ਬਹੁਤ ਜ਼ਿਆਦਾ ਸਜਾਵਟ ਕੀਤੀ ਹੋਈ ਹੈ ਭੋਲੇਨਾਥ ਦੇ ਪਿਆਰ ਦੇ ਵਿੱਚ ਭਗਤਾਂ ਨੇ।
ਤੁਹਾਨੂੰ ਥੋੜੀ ਤੁਹਾਨੂੰ ਆਵਾਜ਼ ਘੱਟ ਆਉਂਦੀ ਹੋਣੀ ਕਿਉਂਕਿ ਆਪਾਂ ਮਾਈਕ ਘਰ ਛੱਡ ਆਏ ਸੀ ਕਾਹਲੀ ਕਾਹਲੀ ਚ।
ਇਸ ਕਰਕੇ ਉੱਚੀ ਬੋਲਣ ਹੁਣ ਤੁਹਾਨੂੰ ਦਰਸ਼ਨ ਕਰਾਣੇ ਅੱਗੇ। ਜੈ ਭੋਲੇਨਾਥ। ਬੋਲ ਸ਼ੰਕਰ ਭਗਵਾਨ ਕੀ ਜੈ। ਭੋਲੇਨਾਥ ਭੋਲੇਨਾਥ, ਜੈ ਭੋਲੇਨਾਥ। ਲੋ ਜੀ, ਹੁਣ ਆਪਾਂ ਅੱਗੇ ਚੱਲੇ ਦਰਸ਼ਨ ਕਰਨ।
ਕਲਿੱਪ ਲੈ ਤੂੰ।
ਦੇਖੋ ਯਾਰ ਕਿੰਨਾ ਖੂਬਸੂਰਤ ਸਜਾਇਆ ਹੋਇਆ ਹੈ ਸਰੋਵਰ ਆ, ਇਹਦੇ ਹੀ ਸੇਵਾ ਚੱਲਦੀ ਪਈ ਆ। ਮਹੀਨੇ ਹੋ ਗਏ ਆ, ਇਹ ਸੇਵਾ ਸੰਪੂਰਨ ਨਹੀਂ ਹੋਈ।
ਕਹਿੰਦਾ ਕਾਫੀ
ਜੈ ਭੋਲੇਨਾਥ। ਦੇਖੋ ਕਿੰਨਾ ਖੂਬਸੂਰਤ ਸਜਾਇਆ ਹੋਇਆ। ਲੋ ਜੀ, ਹੈਪੀ ਭਾ ਮਿਲ ਗਿਆ ਸਾਡਾ। ਠੀਕ ਠਾਕ ਜੀ, ਬੜੇ ਸਾਲ ਬਾਹਰ ਮਿਲੇ। ਹੋਰ ਬਸ ਏਦਾਂ ਹੀ ਹੋਰ ਠੀਕ ਠਾਕ ਆ ਰਹੀ ਆ। ਲੋ ਜੀ, ਹੈਪੀ ਭਾ ਮਿਲਿਆ ਸੀ ਸਾਡਾ, ਬਹੁਤ ਪੁਰਾਣਾ ਆ। ਜੈ ਭੋਲੇਨਾਥ। ਸਲੋ ਜੀ, ਹੁਣ ਤੁਹਾਨੂੰ ਦਰਸ਼ਨ ਕਰਾਣੇ ਆ ਭੋਲੇਨਾਥ ਦੇ। ਕੁਛ ਭੋਲੇਨਾਥ ਦੇ ਭਗਤ ਦਰਸ਼ਨ ਕਰਕੇ ਵਾਪਸ ਆ ਰਹੇ ਨੇ, ਹੁਣ ਆਪਾਂ ਜਾ ਰਹੇ ਨੇ। ਸੋ ਗੌਤਮ ਜੀ ਅੱਗੇ ਨੇ। ਸੋ ਦੇਖੋ ਕਿੰਨਾ ਖੂਬਸੂਰਤ ਤੇ ਕਿੰਨਾ ਵਧੀਆ ਸਜਾਇਆ ਹੋਇਆ ਹੈ ਸ਼੍ਰੀ achleshwar dham. ਸੋ achleshwar dham ਕਾਰਤਿਕ ਸਵਾਮੀ ਜੀ ਦਾ ਮੰਦਿਰ ਆ, ਜਿੱਥੇ 33 ਕਰੋੜ ਦੇਵੀ ਦੇਵਤੇ ਇਹਨਾਂ ਨੂੰ ਮਨਾਉਣ ਆਏ ਸੀ। ਬਾਬਾ ਜੀ ਰੁੱਸ ਗਏ ਸੀ, ਬਾਕੀ ਗੌਤਮ ਦੱਸੇਗਾ। ਗੌਤਮ ਦੱਸੋ, ਦੱਸੋ।
ਨਹੀਂ, ਸਹੀ ਸਹੀ ਹੈ। ਸਹੀ ਜਾਂਦਾ ਹੀ ਸਹੀ।
ਖੜਕਾਂਦੇ ਦੇਖੋ ਭੋਲੇਨਾਥ ਦੇ ਦਰਬਾਰ, ਸੰਗਤ ਦਰਸ਼ਨ ਕਰ ਰਹੇ ਨੇ। ਚਲੋ ਜੀ, ਕਰੋ ਭੋਲੇਨਾਥ ਦੇ ਦਰਸ਼ਨ।
ਲੋ ਜੀ, ਕਰੋ ਦਰਸ਼ਨ ਭੋਲੇਨਾਥ ਦੇ। ਜੈ ਹੋ achleshwar dham. ਲੋ ਜੀ, ਭੋਲੇਨਾਥ ਦੇ ਦਰਸ਼ਨ ਕਰਕੇ ਹੁਣ ਆ ਰਹੇ ਆਪਾਂ ਬਾਹਰ। ਬਾਹਰ ਪੀ ਰਹੇ ਨੇ।
ਜੀ।
ਇਹ ਭੋਲੇਨਾਥ ਦੀ ਪੂਰੀ ਫੈਮਿਲੀ ਦੇਖੋ ਤੁਸੀਂ, ਕਰੋ ਦਰਸ਼ਨ।
ਸ਼ੁੱਕਰਵਾਰ, ਸ਼ੁੱਕਰਵਾਰ।
ਬੋਲ ਸ਼ੰਕਰ ਭਗਵਾਨ ਕੀ ਜੈ। ਦਰਸ਼ਨ ਵਿਸ਼ਨੂੰ ਭਗਵਾਨ ਜੀ ਦੇ ਦਰਸ਼ਨ ਕਰੋ, ਜੈ ਹੋ। ਬ੍ਰਹਮਾ ਜੀ ਦੇ ਦਰਸ਼ਨ ਕਰੋ। ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਕਰੋ ਦਰਸ਼ਨ। ਮਹਾਰਾਜ ਜੀ ਦੇ ਦਰਸ਼ਨ ਕਰੋ, ਜੈ ਸ਼੍ਰੀ ਰਾਮ। ਲੋ ਜੀ, ਸ਼੍ਰੀ ਬਜਰੰਗ ਬਲੀ ਜੀ ਦੇ ਦਰਸ਼ਨ ਕਰੋ। ਦੇ ਕਰਾਵਾਂਗੇ। ਸਲੋ ਜੀ, ਸੰਗਤਾਂ ਜਾ ਰਹੀਆਂ ਨੇ ਦਰਸ਼ਨ ਕਰਕੇ ਵਾਪਸ। ਜੈ ਭੋਲੇਨਾਥ। ਚਲੋ ਜੀ, ਦਰਸ਼ਨ ਕਰ ਲਿਆ ਹੁਣ ਤੇ ਉੱਥੇ ਰਸਰਾਜ ਜੀ ਦੇ ਤੁਹਾਨੂੰ ਬੋਲ ਸ਼ੰਕਰ ਭਗਵਾਨ ਕੀ ਜੈ।
ਤੇ ਬੋਲ ਸੁਣਾਉਂਦੇ। ਮਾਈਕ ਲੈਣਾ ਦੇ ਦੇਣਗੇ।
ਆ ਚੁੱਕੇ ਆ ਤੇ ਇੱਥੇ ਵੇਖੋ ਕਿੰਨਾ ਜ਼ਿਆਦਾ ਭਗਤਾਂ ਦਾ।
एक बेल का पत्र राम ने कर्ण को चढ़ा। राम नाम चढ़ रहा है और विष उतर रहा है। शंकर जी ने कहा, पार्वती, इधर से राम नाम चढ़ा, सुख शांति नहीं। श्री राम जय राम जय जय राम, श्री राम जय राम जय जय राम, हम राम के हर जगह बैठे बैठे और बैठे बैठे सावन का महीना है, थोड़ा झूम लेना। ये बात महादेव। अंत बेअंत तेरी माया महादेव। शिव कैलाशों के वासी, धौली धारों के राजा, शंकर शंकर पार्वती पतये हर हर। तो चले बजरंग बाण गाए। सन्मान देहि के भूत सिंह बेताला सुरसा मदन गए। ओंकार ओंकार प्रभु ओम ह्रीं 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 हनुमंत कपिशाम होम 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 हनु हरु सत्य हो हरु सकट पाए के राम। जय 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 हनुमंत राधा बल पावक जय।
पूजा जप तप नेम अचारा नहीं आनंद मन उपवन रघुवीर बनी हो। कौन सी? दोनों हाथ उठाओ जरा, ताली बजाकर। ओम चम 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 कमल चलंता, ओम हनु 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 हनु, ओम हम हम हाथ कवि चंचल, अपने जन को दुर्गे मारो, जय बजरंग बाण जे मारे ताई गहो, आठ करे बजरंग पवन की हनुमत रक्षा, कपि भजे सदा धरे और ध्यान, नहीं जे कार सकल शुभ। जय सिया राम जय जय सिया राम जय जय सिया राम जय जय सिया राम जय जय सिया राम। एक बार जरा दोनों हाथ उठाइएगा लंबे लंबे। कुमति निवार सुमति के कंचन वरन विराज सुबेसा, बाबा राम काज सूक्ष्म रूप धरि सियहि दिखावा, विकट रूप भीम रूप धरि असुर संहारे। ताली बजा के गाइए। आज जीवन लखन जियाए, श्री रघुवीर हरषि रघुपति कीन्ही बहुत बड़ाई। सहस बदन तुम यश गावे, अस कहे श्रीपति कंठ लगावे। सनकादिक हनुमान गिनाए, दुर्गम काज जगत के जेते। आपन ते सवारो आपे छुड़ावे। सब पर राम तपस्वी राजा, साधु संत के तुम हर सिद्धि के दाता। और देवता चित न धरई। जय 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 हनुमान गोसाई। सियावर रामचंद्र की, पवन सुत हनुमान की। एक हाथ उठाओ, जिनको ज्यादा खुशी है दोनों हाथ उठाओ, जिनको बहुत खुशी है जरा खड़े हो जाओ और नाच करके हाथ आएंगे, राम आएंगे। जय हो जय हो जय हो जय हो। ओ भले भले। राम आएंगे तो अंगना सजाऊंगी, दीप जला के दिवाली मैं मनाऊंगी। मेरी जिंदगी के सारे दुख मिट जाएंगे।
ਲੋ ਜੀ, ਆਪਾਂ ਵਾਪਸੀ ਜਾ ਜੈ। ਉਹ ਜੀ ਚਲੋ ਬਾਈ ਜੀ, ਦਰਸ਼ਨ ਕਰ ਲਿਆ ਭੋਲੇਨਾਥ ਦੇ, ਹੁਣ ਆਪਾਂ ਜਾ ਰਹੇ ਹਾਂ ਉੱਪਰ ਵਾਪਸੀ। ਅਭੀ ਤੇ ਮੈਂ, ਉਹ ਮੁੰਸ਼ੀ ਲਾਲ ਪਿੱਛੇ ਬਹਿ ਗਿਆ। ਆਹ ਦੇਖੋ ਕੁੰਡ ਆ, ਇੱਥੇ ਹਵਨ ਹੁੰਦਾ। ਸਲੋ ਜੀ, ਵਾਪਸੀ ਦੀ ਤਿਆਰੀ ਆ, ਹੁਣ ਆਪਾਂ ਜੋੜੇ ਲੈਣ ਚੱਲੇ ਆ। ਜਾ ਜੋੜੇ ਫੜ ਕੇ ਲਿਆ। ਚਲੋ। ਲੋ ਜੀ, ਆਪਣੇ ਜੋੜੇ ਆ ਚੁੱਕੇ ਆ। ਚੁੱਕੋ। ਲੋ ਜੀ, ਜੋੜੇ ਲੈ ਲਏ ਆਪਾਂ, ਹੁਣ ਜਾ ਰਹੇ ਆ ਵਾਪਸੀ। ਚਲੋ ਜੀ, ਦਰਸ਼ਨ ਕਰ ਲਿਆ, ਹੁਣ ਸਾਡੀ ਵਾਪਸੀ ਦੀ ਤਿਆਰੀ ਲਿਆ, ਹੁਣ ਜਾ ਰਹੇ ਆ ਵਾਪਸੀ। ਚਲੋ। ਸੋ ਲੋ ਜੀ, we are ready go to back to home. ਤੇ ਆ ਇਹਨੂੰ ਮੈਂ ਮਿਹਨਤ ਕਰਕੇ ਮੈਂ ਕੀ ਬੜੀ ਸਿਫਾਰਸ਼ ਦੇ ਨਾਲ ਲੈ ਕੇ ਆਇਆ ਅਭੀ ਨੂੰ, ਅਭੀ ਦੀ ਮੰਮੀ ਆ ਨਹੀਂ ਦੇ ਰਹੀ ਸੀ।
ਆ ਵੀ ਚ ਪਾਏਗਾ।
ਸੋ ਹੁਣ ਚੱਲੇ ਆ। ਸੋ ਸੌਰੀ, ਥੋੜਾ ਜਿਹਾ ਲੇਟ ਹੋ ਗਏ ਭਾਬੀ ਜੀ। ਸੋ ਹੁਣ ਇਹਨੂੰ ਮੈਂ ਟਾਈਮ ਸਿਰ ਪਹੁੰਚਾ ਦੇਣਾ। ਆ ਸਾਰਾ ਕਸੂਰ ਇਹਦਾ ਆ, ਜੈਕ ਗੱਡੀ ਚਲਾਉਣ ਡਿਆ ਸਾਹਮਣੇ। ਹੁਣ ਆ ਖੱਟੇ ਪੀਲੇ ਦੰਦ ਕੱਢਣ ਡਿਆ।
ਬਾਏ ਬਾਏ, ਚਲ ਖਾ ਕੇ।
ਹਾਂ, ਇਹਨੇ ਮੈਗੀ ਖਾਣੀ ਜੇ ਜਾ ਕੇ ਵੇ ਖੁਰਕਣ ਡਿਆ ਜੀ। ਆ ਗੇਟ ਮੇਨ।
ਜਾਂਦੇ ਬਾਕੀ ਤਾਂ ਨਹੀਂ ਮੈਂ ਆਂਦੇ ਬਾਕੀ ਦਿਖਾ ਰਿਹਾ ਗੇਟ।
ਹਾਂਜੀ, ਨਹੀਂ ਨਹੀਂ ਯਾਰ, ਜਾਂਦੇ ਵਕਤ ਵੇਖੋ ਸਹੀ। ਆ ਜੋ ਜੀ, ਉਹ ਦੇਖੋ ਗੇਟ ਆ। ਲੋ ਜੀ, ਆਪਾਂ ਪਹੁੰਚ ਗਏ ਆ ਆਪਣੇ ਘਰ, ਸ਼ਹਿਰ ਬਟਾਲਾ, ਮੋੜੀਆਂ ਮਹੱਲਾ, ਨਹਿਰ ਬਾਬਾ ਲਾਲ ਜੀ ਦੇ ਮੰਦਿਰ, ਜਿੱਥੇ ਸਾਡੇ ਤਿੰਨਾਂ ਦਾ ਘਰ ਆ। ਆਹ ਦੇਖੋ ਮੇਰਾ ਪਿੱਛੇ ਗੌਤਮ ਆਏ। ਸੋ ਓਕੇ ਜੀ, ਆਪਾਂ ਹੁਣ ਇੱਥੇ ਹੀ ਵਲੋਗ ਸਮਾਪਤ ਕਰਦੇ ਹਾਂ। ਬਾਏ ਬਾਏ, ਪਹੁੰਚ ਗਏ ਆਪਾਂ ਘਰ, ਬਾਏ।